ਇੰਨਾ ਕੁ ਵੱਡਾ ਬਵੰਡਰ ਆਇਆ ਏ ਕਿ ਆ ਨਜ਼ਰ ਮਾਰ ਲਓ, ਛੱਤਾਂ ਉੱਡ ਗਈਆਂ ਨੇ, ਕੰਧਾਂ ਉੱਡ ਗਈਆਂ ਨੇ, ਖੰਭੇ ਪੱਟੇ ਗਏ ਨੇ। ਜੋ ਵੀ ਇੱਥੇ ਉਹਦੇ ਚ ਲਪੇਟ ਚ ਆਇਆ, ਉਹਨੇ ਵਲੇਟ ਕੇ ਚੀਜ਼ਾਂ ਨੂੰ ਦੂਰ ਦੂਰ ਤੱਕ ਸੁੱਟਿਆ ਏ। ਆ ਪਹਿਲਾਂ ਨਜ਼ਰ ਮਾਰ ਲਓ, ਆ ਐਂਗਲਾਂ ਪਈਆਂ ਨੇ, ਆ ਕਿੰਨੀ ਕਿੰਨੀ ਦੂਰ ਤੱਕ ਇਸ ਵਾਵਰੋਲੇ ਨੇ ਚੀਜ਼ਾਂ ਨੂੰ ਚੁੱਕਿਆ ਏ, ਪੁੱਟਿਆ ਏ ਤੇ ਫਿਰ ਕਿੱਥੇ ਕਿੱਥੇ ਸੁੱਟਿਆ, ਉਹ ਨਜ਼ਰ ਮਾਰ ਲਓ। ਕਿੱਥੋਂ ਕਿੱਥੋਂ ਤੱਕ ਜਿਹੜੀਆਂ ਲੋਹੇ ਦੀਆਂ ਭਾਰੀਆਂ ਭਾਰੀਆਂ ਐਂਗਲਾਂ ਕਿੱਥੋਂ ਕਿੱਥੋਂ ਤੱਕ ਸੁੱਟੀਆਂ ਨੇ। ਆ ਜਿਹੜੀ ਅ, ਚਾਦਰਾਂ ਪਾਈਆਂ ਹੁੰਦੀਆਂ ਸ਼ੈੱਡ ਦੇ ਉੱਪਰ, ਇਹਨਾਂ ਨੂੰ ਵੀ ਪੱਟ ਕੇ ਇੱਥੋਂ ਕਈ ਕਿਲੋਮੀਟਰ ਤੱਕ ਦੂਰ ਲੈ ਗਿਆ। ਆਹ ਨਜ਼ਰ ਮਾਰ ਲਓ, ਆਹ ਦਰਖਤ ਆ, ਦਰਖਤ ਤੋਂ ਵੀ ਜਿਹੜਾ ਇਸ ਬਵੰਡਰ ਨੇ ਆਪਦੀ ਚਪੇਟ ਦੇ ਵਿੱਚ ਲਿਆ। ਔਰ ਉਸ ਤੋਂ ਬਾਅਦ ਲੋਕ ਦੱਸਦੇ ਆ ਕਿ ਇੰਨਾ ਕੁ ਘੁੰਮਣ ਘੇਰਾ ਸੀ ਉਹ ਕਿ ਜਿਹੜੀ ਵੀ ਚੀਜ਼ ਉਹਦੇ ਵਿੱਚ ਆਉਂਦੀ ਸੀ, ਉਹਨੂੰ ਵਲੇਟ ਕੇ ਪੱਟ ਕੇ ਦੂਰ ਜਾ ਕੇ ਸੁੱਟਦਾ ਸੀ। ਇਹ ਜਿਹੜੇ ਘਰ ਨੇ, ਇਹਨਾਂ ਘਰਾਂ ਦੇ ਵੀ ਜਿਹੜੇ ਬਨੇਰੇ ਵਗੈਰਾ ਪੱਟੇ ਗਏ ਨੇ। ਔਰ ਸਾਹਮਣੇ ਜਿਹੜੀ ਤੂੜੀ ਤੁਹਾਨੂੰ ਦਿਖ ਰਹੀ ਆ, ਥੋੜੀ ਜਿਹੀ ਦਿਖ ਰਹੀ ਹੁਣ ਤਾਂ, ਕਈ ਟਰਾਲੀਆਂ ਸੀ, ਉਹ ਸਾਰੀਆਂ ਹਵਾ ਦੇ ਵਿੱਚ ਉੱਡ ਗਈਆਂ, ਛੱਤ ਉੱਡ ਗਈ, ਬੁਰਜੀਆਂ ਉੱਡ ਗਈਆਂ। ਆ ਕਿੰਨੀਆਂ ਕਿੰਨੀਆਂ ਭਾਰੀਆਂ ਬੁਰਜੀ ਆ ਤੁਸੀਂ ਦੇਖ ਲਓ। ਔਰ weight ਮੇਰੇ ਹਿਸਾਬ ਨਾਲ ਘੱਟੋ ਘੱਟ ਅ, ਕੁਆਂਟਲ ਡੇਢ ਕੁਆਂਟਲ ਦੇ ਆਸ-ਪਾਸ ਸਾਰਾ ਵਜਨ ਹੋਊਗਾ। ਸਾਰਾ ਪੱਟ ਕੇ ਕਿੱਥੇ ਸੁੱਟਿਆ। ਔਰ ਪੂਰੀ ਗੱਲਬਾਤ ਕਰਦੇ ਆ। ਬਾਈ ਜੀ, ਇਹ ਤੁਹਾਡਾ ਇਹ ਸ਼ੈੱਡ ਪੱਟਿਆ ਜੀ?
ਹਾਂਜੀ ਹਾਂਜੀ, ਸਾਡਾ ਜੀ।
ਇਹ ਅ, ਕੀ ਸਥਿਤੀ ਸੀ ਜਦੋਂ ਤੋਂ ਆਇਆ ਅ, ਵਰੋਲਾ?
ਮੰਡਲੀ ਬੜਾ ਤਕੜਾ ਵਰੋਲਾ ਆਇਆ, ਸਾਰਾ ਘਰ ਹੀ ਪੱਟ ਕੇ ਲੈ ਗਿਆ।
ਹੂੰ। ਹੂੰ, ਤੁਸੀਂ ਇੱਥੇ ਖੜੇ ਸੀ ਕੋਲੇ ਹੀ?
ਨਹੀਂ, ਬਾਹਰ ਹੀ ਹਾਂ, ਲੋਕ ਗਏ ਅਸੀਂ।
ਅੱਛਾ।
ਸਾਨੂੰ ਲੈ ਜਾਣ ਹਟਾ ਗਏ ਨੇ।
ਮਤਲਬ ਜ- ਜਿਹੜੀ ਜਿਹੜੀ ਚੀਜ਼ ਆਈ, ਜਿਵੇਂ ਤੁਸੀਂ ਵੀਡੀਓ ਦਿਖਾਈ ਜਾਂਦੇ ਆ, ਉਹ ਜਿਹੜੀ ਚੀਜ਼ ਆਈ ਵੀ ਉਹਨੂੰ ਬਲੇਟੀ ਗਿਆ ਨਾਲ ਦੀ ਹੂੰ।
ਹਾਂ, ਵਲੇਟੀ ਗਿਆ, ਵਲੇਟੀ ਗਿਆ। ਮੈਂ ਵਲੇਟੀ ਗਿਆ ਸਾਰਾ, ਆਹ ਖੰਭੇ ਤੋੜ ਤੇ ਸਾਰਾ ਕੁਝ, ਦਵਾਈਆਂ ਲਾਤੀਆਂ।
ਤੇ ਆ ਫਿਰ ਸ਼ੈੱਡ ਜਿਹੜਾ ਵੀ ਤੁਹਾਡੇ ਸਾਹਮਣੇ ਹੀ ਗਿਆ?
ਹਾਂ, ਸਾਹਮਣੇ ਗਿਆ।
ਹੂੰ।
ਉਹ ਦਸ ਵੀਹ ਫੁੱਟ ਉੱਚਾ ਚਲਾ ਗਿਆ।
ਦਸ ਵੀਹ ਫੁੱਟ?
ਹਾਂ।
ਅੱਛਾ, ਤੇ ਆ ਜਿਹੜੇ ਐਂਗਲਾਂ ਉਂਗਲਾਂ, ਇਹ ਵੀ ਫਿਰ ਉਹ ਵਾਵਰੋਲੇ ਦੇ ਵਿੱਚ ਹੀ ਉੱਡੀਆਂ ਨੇ?
ਡਾਈਆਂ ਐ ਕਰਕੇ ਮੈਂ ਵਾਵਰੋ ਡਾਈਆਂ ਸਾਰੀਆਂ।
ਹੂੰ।
ਉਹਨੇ ਡਾਈਆਂ, ਉਹ ਕਿੱਡੀ ਕਿੱਡੀ ਦੂਰ, ਕਿੱਲਾ ਕਿੱਲਾ, ਦੋ ਦੋ ਕਿੱਲੇ ਵਾਟ।
ਤੇ ਇਹ ਅ, ਜਿਵੇਂ ਇਧਰ ਇੱਕ ਪਾਸੋਂ ਆਇਆ, ਤੁਸੀਂ ਕਿਹਾ ਵੀ ਇੱਧਰ ਦੀ ਨਿਕਲਿਆ, ਤੇ ਇਹਦਾ ਮਤਲਬ ਜਿੰਨੇ ਵੀ ਅੱਗੇ ਪਿੰਡ ਆਏ ਹੋਣਗੇ ਜਾਂ ਕੋਈ ਏਰੀਆ ਆਇਆ, ਉਹ ਸਾਰੇ ਡਾਏ ਹੋਣਗੇ?
ਸਾਰੇ ਡਾਏ, ਉਹ ਵਾਲੇ ਸਾਹਮਣੇ ਰੁੱਖ ਡਾਇਆ ਪਿਆ ਵੇ।
ਹਾਂ, ਇਹ ਰੁੱਖ ਵੀ ਇਵੇਂ ਪੱਟਿਆ ਉਹਨੇ?
ਇਹਨੇ ਉੱਟੇ ਨੇ।
ਹੂੰ।
ਉਹਨਾਂ ਦੀਆਂ ਸਾਰੀਆਂ ਬੜੇਰੇ ਬੜੇ ਪੱਟ ਕੇ ਸਾਰਿਆਂ
ਹੂੰ, ਖੰਭੇ ਤਾਰਾਂ ਜੋ ਆਇਆ ਹੈ।
ਸਾਰਾ ਕੁ ਆਵੇ, ਸਾਰੇ ਡਾਤਾ, ਮੈਂ ਸਾਰੇ ਡਾਤੇ।
ਹੂੰ, ਉਚਾਈ ਇਹਦੀ ਕਿੰਨੀ ਕੁ ਸੀਗੀ?
ਮਾਣਾ ਦੋ ਦੋ ਤਿੰਨ ਸੌ ਫੁੱਟ ਉੱਚੀ ਹੋਣੀ। ਸਮਾਨ ਨੂੰ ਲੱਗਾ ਪਿਆ ਸੀ।
ਹੂੰ।
ਮੈਂ ਸਮਾਨ ਨੂੰ ਲੱਗਾ ਪਿਆ ਸੀ।
ਅੱਛਾ।
ਹੂੰ।
ਤੇ ਨੁਕਸਾਨ ਤਾਂ ਮੇਰੇ ਹਿਸਾਬ ਨਾਲ ਕਾਫੀ ਹੋ ਗਿਆ ਹੈ।
ਬੜਾ ਹੋ ਗਿਆ ਜੀ।
ਹੂੰ। ਬਾਈ ਜੀ, ਅ, ਚਿੰਤਾਜਨਕ ਸਥਿਤੀ ਹੈ ਇਹ ਵੀ ਛੱਤਾਂ ਹੀ ਉੱਡ ਗਈਆਂ।
ਛੱਤਾਂ ਬਹੁਤ ਉੱਡ ਗਈਆਂ, ਸਾਰਾ ਸ਼ੈੱਡ ਹੀ ਉੱਡ ਗਿਆ।
ਹੂੰ, ਹੋਰ ਲਾਗੇ ਤਾਗੇ?
ਦਰਖਤ ਉਹਨਾਂ ਦਾ ਪੱਲਾ ਸਾਰਾ ਉੱਡ ਗਿਆ ਸਾਰਾ।
ਤੂੜੀ ਵਾਲੇ ਪੱਲੇ ਵੀ ਉੱਡ ਗਏ।
ਤੂੜੀ ਕਿੰਨੀ ਕੁ ਉੱਡੀ ਕਹਿੰਦੇ ਵੀ ਤੂੜੀ?
ਤੂੜੀ ਜੀ ਆਹ ਇੱਥੇ ਸਾਡੀ ਆ ਪੰਦਰਾਂ ਟਰਾਲੀਆਂ ਸੀ।
ਹਾਂ।
ਇਹ ਵੀ ਉੱਡ ਗਈ ਸਾਰੀ ਜੀ।
ਅੱਛਾ, ਕੁਛ ਵੀ ਨਹੀਂ ਬਚਿਆ ਹੈ?
ਨਹੀਂ ਜੀ, ਇੱਕ- ਇੱਕ ਟਰਾਲੀ, ਇੱਕ ਡੇਢ ਟਰਾਲੀ ਬਚੀ ਬਸ।
ਤੇ ਉਹ ਸਾਹਮਣੇ ਵੀ ਤੂੜੀ ਤੁਸੀਂ ਦੱਸਦੇ?
ਸਾਹਮਣੇ ਤੂੜੀ, ਉਹ ਬਹੁਤ ਟਰਾਲੀਆਂ ਸੀ, ਘੱਟੋ ਘੱਟ ਤੀਹ ਪੈਂਤੀ ਟਰਾਲੀਆਂ ਸੀ, ਉਹ ਵੀ ਉੱਡ ਗਈ ਸਾਰੀ। ਤਰਪਾਲ ਦਿੱਤਾ ਸੀ ਉੱਤੇ, ਤਰਪਾਲ ਵੀ ਉੱਡ ਗਿਆ ਜੀ।
ਹੂੰ। ਅੱਛਾ, ਕਹਿੰਦੇ ਕੱਲ ਜਿਹੜੀ ਇੱਥੇ ਮੌਤ ਹੋਈ, ਉਹ ਵੀ ਕਾਰਨ ਇਹੀ ਸੀ?
ਇਹੋ ਕਾਰਨ ਸੀ। ਇਧਰੋਂ ਤੂਫਾਨ ਹੀ ਇਧਰੋਂ ਆਇਆ ਜੀ, ਤੂਫਾਨ ਨੂਰਪੁਰ ਸੇਠਾਂ ਤੋਂ ਇਧਰੋਂ ਹੀ ਆਇਆ, ਇਧਰੋਂ ਇੱਧਰ ਨੂੰ ਗਿਆ।
ਹੂੰ।
ਉਹ ਕੁੜੀ ਮੁੰਡੇ ਦੀ ਮੌਤ ਵੀ ਇੱਥੇ ਹੋਈ।
ਹੂੰ। ਅੱਛਾ, ਪਹਿਲਾਂ ਕਦੇ ਦੇਖਿਆ ਤੁਸੀਂ ਇਹੋ ਜਿਹਾ?
ਨਹੀਂ, ਮੈਂ ਹੀ ਨਹੀਂ ਦੇਖਿਆ ਜੀ।
ਪਹਿਲੀ ਵਾਰ।
ਵੀ ਵਾਕਿਆ ਹੀ ਇਹ ਅਸਮਾਨ ਤੱਕ ਉੱਪਰ ਲੱਗਾ ਹੈ
ਅਸਮਾਨ ਤੱਕ ਜੀ, ਅਸਮਾਨ ਤੱਕ।
ਮਾੜਾ ਮਾੜਾ ਆਉਂਦਾ ਸੀ, ਭਰੀਆਂ ਮਾੜੀਆਂ ਸੁੱਟ ਦੇਣੀਆਂ, ਲੱਗ ਲੱਗ ਸੁੱਟ ਦਿੰਦੀਆਂ ਭਰੀਆਂ, ਤੇ ਉਹ ਇੰਨਾ ਤੂਫਾਨ ਤਾਂ ਆਉਂਦਾ ਹੀ ਨਹੀਂ ਕਦੀ।
ਹੈ ਹੂੰ ਮਤਲਬ ਜਿਵੇਂ ਬੰਦਾ ਹੱਥ ਨਾਲ ਚੀਜ਼ਾਂ ਚੱਕ ਚੱਕ ਸੁੱਟਦਾ, ਉਵੇਂ ਸੁੱਟਿਆ ਹੈ।
ਇਸ ਤਰ੍ਹਾਂ ਸੱਟਿਆ, ਪਤਾ ਨਹੀਂ ਪਿਆ ਸੁੱਟ ਦੇ।
ਹੂੰ ਹੈ ਕਿਵੇਂ ਕਿਵੇਂ
ਹੱਥ 'ਚ ਤੇ ਗੱਲ ਹੀ ਕੋਈ ਨਹੀਂ, ਪਤਾ ਪਤਾ ਨਹੀਂ ਕਿੱਧਰ ਕਿੱਧਰ ਚੜ ਗਿਆ ਜੀ। ਆਹ ਪਲੇਟਾਂ ਤਾਂ ਲੱਭੀਆਂ ਨਹੀਂ, ਕਿੱਧਰ ਗਈਆਂ ਕਿੱਧਰ ਗਈਆਂ ਜੀ।
ਹਾਂ, ਇਹ ਪਲੇਟਾਂ ਕਾਫੀ ਸੀਗੀਆਂ
ਹਾਂ, ਪਲੇਟਾਂ ਹੀ ਭਰਿਆ ਸੀ, ਛੱਡ ਸੀ ਇਹ ਕਿੱਡਾ ਵੱਡਾ ਛੱਡ ਸੀ।
ਤੇ ਆਹੀ ਬਾ ਟੋਟੇ ਜਿਹੇ ਪਏ ਇਕੱਲੇ ਆਹ।
ਆਹ ਟੋਟੇ ਟੋਟੇ ਲੱਭੇ ਨਹੀਂ ਗਏ, ਇਹਦੇ ਨਾਲ ਕੀ ਪਤਾ ਨਹੀਂ ਕਿੱਧਰ ਕਿੱਧਰ ਗਈਆਂ ਜੀ। ਹਾਂ ਇਹ ਉਹ ਵੇੜਾ ਕਿੱਡਾ ਜੀ, ਉਹਦਾ ਨਾਂ ਕੀ ਆ, ਕੁਆਂਟਲਾ ਵਜਨ, ਉਹ ਵੀ ਉਹ ਨਹੀਂ ਹੈਗੇ, ਚੁੱਕ ਚੁੱਕ ਮਾਰਿਆ ਜੀ।
ਹਾਂ ਹਾਂ
ਇਹਦਾ ਤੂਫਾਨ ਲੱਗਾ ਪਿਆ ਕਾਸ਼ ਨੂੰ ਜੀ।
ਹੂੰ ਪਹਿਲਾਂ ਦੇਖਿਆ ਕਦੇ ਐਵੇਂ ਦਾ?
ਹਾਂਜੀ, ਨਾ ਹੀ ਪਹਿਲਾਂ ਵੇਖਿਆ ਜ਼ਿੰਦਗੀ 'ਚ ਪਹਿਲਾਂ, ਪੂਰਾ ਪੂਰਾ ਡਰਦਾ ਜੀ।
ਪੂਰਾ ਡਰ ਦਾ ਮਾਹੌਲ ਸੀਗਾ ਫਿਰ। ਇਹ ਜਿਵੇਂ ਜਿਵੇਂ ਤੁਹਾਡੀਆਂ ਕੰਧਾਂ ਵੀ ਮੰਨ ਲਓ ਬ- ਬ- ਡਿੱਗ ਗਈਆਂ, ਸਾਰਾ ਕੁਝ, ਇਹ ਤਾਂ ਜੇ ਘਰ ਵਿੱਚ ਆ ਜਾਂਦੇ, ਕੀ ਲੱਗਦਾ ਜੇ ਘਰ ਹੀ ਆ ਜਾਂਦੇ ਵਿੱਚ?
ਘਰ ਹੀ ਲਾਏ ਨਹੀਂ ਸਾਰੇ ਜਵਾਕ ਚੀਕਾਂ ਮਾਰਨ ਪਏ ਸੀ ਸਾਰੇ ਦੀ।
ਅੱਛਾ।
ਹਾਂਜੀ, ਤੇ ਉਹ ਸਾਰੇ ਆਂਢੀ ਗੁਆਂਢੀ ਸਾਰੇ, ਉਹਨਾਂ ਦੇ ਵੀ ਬੜਾ ਨੁਕਸਾਨ ਹੋਇਆ ਜੀ। ਫਿਰ ਉਹ ਆਪਣੇ ਉੱਧਰ ਵੀ ਫੋਨ ਫਾਨ ਬੜੇ ਆਏ ਜੀ, ਵੀ ਘਰ ਹੀ ਆਂਢੀ ਗੁਆਂਢੀ ਸਾਡੇ ਫੋਨ ਕਰਤਾ ਵੀ ਘਰ ਹੀ ਉੱਡ ਗਏ ਜੀ, ਵੀ ਇਹਨਾਂ ਦਾ ਘਰ ਹੈ ਹੀ ਨਹੀਂ ਇੱਥੇ ਜੀ, ਗੁੱਜਰ ਸਿੰਘ ਦੀ ਢਾਣੀ ਹੈ ਹੀ ਕੋਈ ਨਹੀਂ ਇੱਥੇ ਜੀ।
ਅੱਛਾ ਅੱਛਾ, ਇੰਨਾ ਮਤਲਬ ਇੱਕ ਵਾਰੀ ਅ, ਹੋ ਗਿਆ।
ਹਾਂਜੀ, ਇੰਨਾ ਹੋ ਗਿਆ ਸੀ ਫਰਕ ਜੀ, ਇੰਨਾ ਹੋਇਆ ਸੀਗਾ ਹੂੰ, ਵੀ ਕਹਿੰਦੇ ਗੁੱਜਰ ਸਿੰਘ ਢਾਣੀ ਵਿੱਚ ਹੈ ਹੀ ਨਹੀਂ, ਤਾਂ ਬਾਹਲਾ ਸੀ ਕੰਮ ਖਤਰਨਾਕ ਕੰਮ ਜੀ।
ਤੇ ਬੰਦਾ ਬੰਦਾ ਵੀ ਕਹਿੰਦੇ ਉਹਨਾਂ ਦਾ ਜਿਹੜਾ ਹੈਗਾ ਉਹ ਸਾਹਮਣੇ ਘਰ
ਹੈਗਾ ਸੀ ਭਈਆ ਜੀ, ਉਹ ਭਈਆ ਚੁੱਕ ਚੁੱਕ ਮਾਰਿਆ ਪਰਾਂ ਜੀ। ਭਈਆ ਦਾ ਕਿੰਨਾ ਟਾਈਮ ਪਿੱਛੋਂ ਲੱਭਾ ਜੀ।
ਭਈਆ ਵੀ ਬਾਅਦ ਚ ਲੱਭਾ।
ਹਾਂਜੀ, ਭਈਆ ਪਿੱਛੋਂ ਉੱਠ ਉੱਠ ਕੇ ਆਇਆ ਜੀ।
ਜਾਣੀ ਕਿ ਉਹ ਜਿਵੇਂ ਉਹ ਘਰ ਤੂੜੀ ਆ, ਤੂੜੀ ਦੇ ਕੋਲੇ ਘਰ ਆ, ਜਾਣੀ ਕਿ ਵਰੋਲਿਆ ਭਈਆ ਹੋ ਸਕਦਾ ਉਹਦੇ ਖੇਤ ਤੁਰਿਆ ਫਿਰਦਾ ਹੋਵੇ, ਵਰੋਲੇ ਨੇ ਫੜ ਲਿਆ ਹੋਵੇ।
ਹੁਣ ਐ ਜੀ ਐ ਨਾ ਵੀ ਪਤਾ ਕੀ, ਹੁਣ ਬਸ ਕੰਮ ਕੁਮ ਕਰਦਾ ਜੀ, ਤਾਂ ਯਕਦਮ ਆਇਆ ਤੇ ਨਾ ਇੱਧਰੋਂ ਆਇਆ ਜੀ, ਉੱਧਰ ਪਾਸੋਂ ਜੀ, ਤੇ ਪਤਾ ਨਹੀਂ ਕੀ ਕੀ ਬਣਿਆ ਜੀ।
ਹੂੰ ਹੂੰ ਉਹਦੇ ਸੱਟਾਂ ਸੁੱਟਾਂ ਤਾਂ ਲੱਗੀਆਂ ਜ਼ਿਆਦਾ?
ਹਾਂਜੀ, ਨਹੀਂ ਸੱਟਾਂ ਨਹੀਂ ਪਤਾ ਨਹੀਂ ਜੀ ਪੁੱਛਿਆ ਜੀ।
ਹੂੰ
ਹਾਂ, ਸੱਟਾਂ ਤਾਂ ਵੈਸੇ ਲੱਗੀਆਂ ਹੋਣੀਆਂ, ਬਾਕੀ ਉਹਨਾਂ ਘਰ ਲੈ ਗਿਆ ਡਾ ਕੇ, ਉਹ ਬਨੇਰ ਬਨੇ ਸਾਰਾ ਤੂੜੀ ਤਾੜੀ ਵੀ ਲੈ ਗਿਆ। ਜਿਵੇਂ ਇੱਥੇ ਨੁਕਸਾਨ ਹੋਇਆ, ਉਦੋਂ ਦੂਣਾ ਵੀ ਉਧਰ ਵੀ ਹੋਇਆ, ਸਭ ਉਧਰ ਵੀ ਹੋਇਆ ਨੁਕਸਾਨ ਜੀ। ਇੱਥੇ ਤਾਂ ਬਾਹਲਾ ਹੋਇਆ, ਇੱਥੋਂ ਚੱਲ ਕੇ ਫਿਰ ਸਿੱਧਾ ਐ ਨੂੰ ਗਿਆ ਜੀ, ਫਿਰ ਉੱਥੋਂ ਵਲੇਟ ਤੇ ਲੈ ਕੇ ਉੱਥੇ ਆਪਣਾ ਆਪ ਪੱਟ ਪੁੱਟ ਕੇ ਤੇ ਉੱਥੋਂ ਗਾਂਹ ਲੰਘ ਗਿਆ ਜੀ।
ਅੱਛਾ, ਸਮਾਨ ਜਦੋਂ ਇਹ ਵਾਵਰੋਲੇ ਚ ਦੀਂਦਾ ਸੀ, ਉੱਪਰ ਉੱਪਰ ਦਿਖਦਾ ਸੀ ਸਮਾਨ ਕਿ ਮਤਲਬ ਕੱਲੀ ਧੂੜ ਸੀ?
ਨਹੀਂ, ਸਮਾਨ ਦੇਤਾ, ਸਮਾਨ ਦਾ ਪਤਾ ਨਹੀਂ ਲੱਗਦਾ, ਮੀਟਰ ਹੀ ਘੁੰਮੀ ਫਿਰਦੇ ਸੀਗੇ ਜੀ, ਘੁੰਮਣ ਕੇ ਆ ਤੂਫਾਨ ਚੱਲਦਾ ਸੀ, ਜਿਵੇਂ ਉਹਨਾਂ ਕੀ ਆ ਕਾਸ਼ ਨੂੰ ਲੱਗਾ ਪਿਆ ਸੀਗਾ ਜੀ।
ਹੂੰ ਹੂੰ ਬਿਲਕੁਲ, ਇਹ ਬਵੰਡਰ ਇੰਨਾ ਕੁ ਅ, ਵੱਡਾ ਸੀ ਕਿ ਜੇ ਇਹ ਘਰ ਕਮਰੇ ਉਹਦੀ ਚਪੇਟ 'ਚ ਆ ਜਾਂਦੇ ਤਾਂ ਸ਼ਾਇਦ ਇਹਨਾਂ ਨੂੰ ਵੀ ਲੈ ਜਾਂਦਾ।
ਹਾਂ।
ਔਰ ਇਹ ਇਧਰਲੇ ਪਾਸੋਂ ਦੀ ਦੱਸਦੇ ਜਦੋਂ ਆਇਆ ਤਾਂ ਇੱਥੋਂ ਹੀ ਅ, ਉਹਨੇ ਆਪਣੇ ਚੱਕਰਵਿਊ ਦੇ ਵਿੱਚ ਲਿਆ, ਇੱਥੋਂ ਸਮਾਨ ਚੱਕਿਆ। ਅਗਰ ਪਰੇ ਨੂੰ ਜਾਂਦਾ ਤਾਂ ਸ਼ਾਇਦ ਇਹਨਾਂ ਘਰਾਂ ਨੂੰ ਵੀ ਚੱਕਦਾ, ਪਰ ਇੱਥੋਂ ਸਮਾਨ ਨੂੰ ਚੱਕਿਆ। ਜਿਵੇਂ ਜਿਵੇਂ ਸਮਾਨ ਉਹਦੇ ਕੰਟਰੋਲ ਚੋਂ ਬਾਹਰ ਆਉਂਦਾ ਗਿਆ, ਉਵੇਂ ਉਵੇਂ ਸਮਾਨ ਥੱਲੇ ਡਿੱਗਦਾ ਰਿਹਾ। ਆਓ ਖੰਭਾ ਜਦੋਂ ਇਧਰੋਂ ਆਇਆ, ਪਹਿਲਾਂ ਤਾਂ ਉਹ ਖੰਭਾ ਸੁੱਟਿਆ, ਖੰਭੇ ਤੋਂ ਪਹਿਲਾਂ ਤੂੜੀ ਪਈ ਆ, ਪਹਿਲਾਂ ਤੂੜੀ ਉਹਨੇ ਵਲੇਟੀ, ਉਸ ਤੋਂ ਬਾਅਦ ਖੰਭਾ ਸੁੱਟਿਆ। ਉਸ ਤੋਂ ਬਾਅਦ ਇਹ ਜਿਹੜੀ ਆ ਬਿਲਡਿੰਗ ਆਹ ਵਾਲੀ, ਇਹ ਕਮਰਾ ਸੀ, ਪੂਰਾ ਛੱਤ ਸੀ, ਇਹਨੂੰ ਚੱਕਿਆ ਸ਼ੈੱਡ ਨੂੰ, ਔਰ ਇਹਦੀਆਂ ਬੁਰਜੀਆਂ ਆ ਐਂਗਲ ਇਹ ਤਾਂ ਚੱਕ ਕੇ ਉੱਤੋਂ ਸੁੱਟਿਆ। ਤਾਰਾਂ ਤੂਰਾਂ ਜਿੰਨੀਆਂ ਲਮਕਰੀਆਂ, ਸਾਰਾ ਕੁਝ ਉਹਦੇ ਕਾਰਨ ਹੋਇਆ। ਉਸ ਤੋਂ ਬਾਅਦ ਆ ਐਂਗਲ ਜਿੱਥੇ ਵੀ ਕੋਈ ਡਿੱਗਿਆ। ਫਿਰ ਇਹ ਤੋਂ ਬਾਅਦ ਦੱਸਦੇ ਆ ਕਿ ਇੱਥੋਂ ਉਹ ਦਰਖਤ ਵੱਲ ਨੂੰ ਗਿਆ, ਦਰਖਤ ਨੂੰ ਪੱਟਣ ਦੀ ਕੋਸ਼ਿਸ਼ ਕੀਤੀ। ਦਰਖਤ ਦੋ ਨੇ ਨਾਲ ਨਾਲ, ਇੱਕ ਦਰਖਤ ਤਾਂ ਉਹਨੇ ਪੱਟ ਲਿਆ। ਇੱਕ ਪੱਟਣ ਤੋਂ ਬਾਅਦ ਇਹ ਵਾਵਰੋਲਾ ਉਹ ਤੂੜੀ ਵਾਲੇ ਪਾਸੇ ਨੂੰ ਜਾਂਦਾ, ਜਿੱਥੇ ਸਾਹਮਣੇ ਤੂੜੀ ਤੁਸੀਂ ਦੇਖ ਸਕਦੇ ਜੇ।
ਉੱਥੋਂ ਫਿਰ ਇਸ ਵਾਵ ਰੋਲੇ ਨੇ ਬੰਦਾ ਵੀ ਦੱਸਦੇ ਆ ਚੱਕਿਆ, ਉਹਨੂੰ ਵੀ ਕਾਫੀ ਦੂਰ ਸੁੱਟਿਆ। ਜਾਣੀ ਕਿ ਇਹ ਦੱਸਦੇ ਆ ਕਿ ਸਮਾਨ ਜਿਹੜਾ ਹੈਗਾ ਕਈ ਕਈ ਕਿੱਲੇ, ਮੈਂ ਕਹਿੰਦਾ ਕਿਲੋਮੀਟਰਾਂ 'ਚ ਦੂਰ, ਜਿਹੜੀਆਂ ਪਲੇਟਾਂ ਨੇ ਇਹਦੇ ਨਾਲ ਦੀਆਂ ਸ਼ੈੱਡ ਵਾਲੀਆਂ, ਉਹ ਤਾਂ ਲੱਭੀਆਂ ਹੀ ਨਹੀਂ, ਉਹ ਤਾਂ ਕਹਿੰਦੇ ਪਤਾ ਹੀ ਨਹੀਂ ਕਿੱਥੇ ਨੇ, ਉਹ ਕਿੱਥੇ ਗਈਆਂ ਨੇ। ਔਰ ਇਸੇ ਤਰੀਕੇ ਨਾਲ ਅ, ਪਹਿਲੀ ਵਾਰ ਕਹਿੰਦੇ ਹੋਇਆ ਸਾਡੇ ਏਰੀਏ 'ਚ, ਪਹਿਲੀ ਵਾਰ ਕਹਿੰਦੇ ਇਸ ਤਰ੍ਹਾਂ ਦੀ ਪਹਿਲਾਂ ਕਦੇ ਵੀ ਨਹੀਂ ਹੋਇਆ। ਔਰ ਇਹ ਜਿਹੜਾ ਏਰੀਆ ਹੈਗਾ ਇਹ ਬਸਤੀ ਆ ਜੋ ਕਿ ਅ, ਪਿੰਡ ਬਜੀਤਪੁਰ 'ਚ ਆ, ਔਰ ਇੱਥੇ ਇਹ ਹਾਲਾਤ ਬਣੇ ਨੇ। ਔਰ ਕੱਲ ਦੱਸਦੇ ਨੇ ਜਿਹੜੀ ਨੂਰਪੁਰ ਸੇਠਾਂ ਕੁੜੀ ਦੀ ਮੌਤ ਹੋਈ ਆ ਅੱਗ ਦੇ ਵਿੱਚ ਸੜਨ ਨਾਲ, ਉਹ ਵੀ ਦੱਸਦੇ ਆ ਕਿ ਵਾਵ ਰੋਲੇ ਦੇ ਕਾਰਨ ਹੀ ਜਿਹੜਾ ਉਹਨਾਂ ਨੂੰ ਵਲੇਟ ਕੇ ਉਸਨੇ ਅੱਗ ਦੇ ਵਿੱਚ ਸੁੱਟਿਆ। ਇਹ ਵੀ ਜਿਹੜੀ ਅ, ਜਾਣਕਾਰੀ ਆ ਉਹ ਨਿਕਲ ਕੇ ਸਾਹਮਣੇ ਆ ਰਹੀ ਆ। ਫਿਲਹਾਲ ਦੀ ਘੜੀ ਕੀ ਤੁਸੀਂ ਇਸ ਤਰ੍ਹਾਂ ਦੀ ਤਸਵੀਰ ਪਹਿਲਾਂ ਕਦੇ ਦੇਖੀ, ਨਹੀਂ ਦੇਖੀ, ਕਮੈਂਟ ਦੇ ਵਿੱਚ ਜ਼ਰੂਰ ਦੱਸਣਾ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੋਖ।